ਤੇ ਜਿੱਥੇ ਮਹਾਰਾਜ ਆਪ ਵਾਤਾਵਰਣ ਤੇ ਕੁਦਰਤ ਨੂੰ ਸ਼ੁੱਧ ਰੱਖਣ ਲਈ ਪ੍ਰਚਾਰ ਕਰਦੇ ਸਨ ਤੇ ਦਰਖਤ ਲਾਉਂਦੇ ਸਨ ਤੇ ਆਪਣੇ ਪ੍ਰਕਾਸ਼, ਆਪਣੇ ਔਰਾ ਦੇ ਨਾਲ ਹੀ ਵਾਤਾਵਰਣ, ਕੁਦਰਤ ਨੂੰ ਸ਼ੁੱਧ ਕਰ ਦਿੰਦੇ ਸਨ, ਉੱਥੇ ਅਸੀਂ ਆਪਣੀ ਮਨਮਤ ਅਨੁਸਾਰ, ਦਿਖਾਵੇ ਦੇ ਪ੍ਰੇਮ ਅਨੁਸਾਰ ਕੁਦਰਤ ਦਾ, ਵਾਤਾਵਰਣ ਦਾ ਤੇ ਸਿੱਖ ਇਤਿਹਾਸਿਕ ਨਿਸ਼ਾਨੀਆਂ ਦਾ ਚੁਣ ਚੁਣ ਕੇ ਨਾਸ਼ ਕਰ ਰਹੇ ਹਾਂ। ਹੁਣ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਕਿਸ ਤਰ੍ਹਾਂ ਦੱਸ ਪਾਵਾਂਗੇ, ਕਿਸ ਤਰ੍ਹਾਂ ਜਾਗਰੂਕ ਕਰ ਪਾਵਾਂਗੇ ਕਿ ਇੱਕ ਇਤਿਹਾਸਿਕ ਸਥਾਨ ਹੈ, ਇੱਥੇ ਮਹਾਰਾਜ ਬਿਰਾਜਮਾਨ ਹੋਏ ਸਨ, ਮਹਾਰਾਜ ਇੱਥੇ ਆਏ ਸਨ? ਉਹਨਾਂ ਨੇ ਬਸ ਇੱਕ ਸਵਾਲ ਪੁੱਛਣਾ ਕਿ ਕੀ ਪ੍ਰੂਫ ਆ ਕਿ ਇੱਕ ਇਤਿਹਾਸਿਕ ਸਥਾਨ ਹੈ, ਕਿ ਇੱਥੇ ਮਹਾਰਾਜ ਆਏ ਸਨ? ਉਹਨਾਂ ਨੇ ਤਾਂ ਬਸ ਆਹੀ ਕਹਿਣਾ, ਆਹ ਤਾਂ ਮੇਰੇ ਪਿੰਡ ਦੇ ਗੁਰਦੁਆਰੇ ਜਾਂ ਮੇਰੇ ਸ਼ਹਿਰ ਦੇ ਗੁਰਦੁਆਰੇ ਵਾਂਗ ਇੱਕ ਨਾਰਮਲ ਗੁਰਦੁਆਰਾ। ਅਸੀਂ ਚੁਣ ਚੁਣ ਕੇ ਆਪਣੀ ਸਿੱਖ ਇਤਿਹਾਸਿਕ ਨਿਸ਼ਾਨੀਆਂ, ਸਿੱਖ ਲਿਟਰੇਚਰ, ਸਿੱਖੀ ਦਾ ਘਾਣ ਕਰ ਰਹੇ ਹਾਂ, ਸਿੱਖੀ ਦਾ ਨਾਸ਼ ਕਰ ਰਹੇ ਹਾਂ। ਹਾਲੇ ਵੀ ਸਮਾਂ ਹੈ, ਕੁਝ ਇਤਿਹਾਸਿਕ ਨਿਸ਼ਾਨੀਆਂ ਨੂੰ ਸਾਂਭਣ ਦੀ ਲੋੜ ਹੈ, ਪ੍ਰੀਜ਼ਰਵ ਕਰਨ ਦੀ ਲੋੜ ਹੈ ਤੇ ਉਹਦੇ ਲਈ ਜਾਗਰੂਕਤਾ ਚਾਹੀਦੀ ਹੈ। ਤੇ ਜਾਗਰੂਕਤਾ ਕਿਵੇਂ ਆਊਗੀ? ਜਦ ਜਗ੍ਹਾ ਜਗ੍ਹਾ ਜਾ ਕੇ ਇਹਦੇ ਬਾਰੇ ਪ੍ਰਚਾਰ ਹੋਵੇਗਾ, ਤਾਂ ਹੀ ਲੋਕਾਂ ਨੂੰ ਸਮਝ ਆਉਣੀ ਆ, ਜਾਗਰੂਕਤਾ ਹੋਣੀ ਆ ਕਿ ਇਹ ਸਿੱਖ ਇਤਿਹਾਸਿਕ ਨਿਸ਼ਾਨੀਆਂ ਨੇ, ਇਹਨਾਂ ਨੂੰ ਸਾਂਭਣ ਦੀ ਲੋੜ ਹੈ, ਇਹ ਮਹਾਰਾਜ ਦੇ ਸਮੇਂ ਦੀ ਨਿਸ਼ਾਨੀਆਂ ਨੇ, ਇਹਨਾਂ ਨੂੰ ਸਾਂਭਣ ਦੀ ਲੋੜ ਹੈ। ਜਦ ਪੰਥ ਇਹਨਾਂ ਚੀਜ਼ਾਂ ਪ੍ਰਤੀ ਜਾਗਰੂਕ ਹੋ ਗਿਆ ਤਾਂ ਪੰਥ ਨੇ ਸਿੱਖ ਇਤਿਹਾਸ, ਸਿੱਖ ਲਿਟਰੇਚਰ, ਸਿੱਖ ਇਤਿਹਾਸਿਕ ਨਿਸ਼ਾਨੀਆਂ ਤੇ ਸਿੱਖੀ ਨੂੰ ਆਪ ਹੀ ਸਾਂਭ ਲੈਣਾ।